ਇਹ ਜਿਹੜਾ ਅੱਜ ਧਰਨਾ ਲਾਇਆ 5 ਨੰਬਰ ਵਾਰਡ ਦੀ ਆਵਾ ਬਸਤੀ ਦਾ ਧਰਨਾ ਹੈਗਾ, ਜੋ ਕਿ ਮੈਨੂੰ ਲੱਗਦਾ ਤੁਸੀਂ ਵੀ ਪਹਿਲਾਂ 2-3 ਕੁ ਮਹੀਨੇ ਪਹਿਲਾਂ ਸ਼ਾਇਦ ਆਏ ਸੀ, ਜਦੋਂ ਆਪਾਂ ਹੱਲ ਕਰਾਇਆ ਸੀ ਧਰਨੇ ਦੇ ਕੇ, ਉਦੋਂ ਟੈਂਪਰੇਰੀ ਹੱਲ ਕਰਤਾ ਸੀ, ਪਰ ਪੱਕਾ ਹੱਲ ਨਹੀਂ ਸੀ ਇਹਨਾਂ ਨੇ ਕੋਈ ਵੀ ਕਰਿਆ ਹੈਗਾ। ਹੁਣ ਵੀ ਅਸੀਂ ਆਹ 20 ਕੁ ਦਿਨ ਹੋ ਗਏ ਅਸੀਂ ਉੱਦਣ ਦਾ ਫੇਰ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਵਾਰੀ-ਵਾਰੀ ਕਹੀ ਜਾਂਦੇ, ਐਸਡੀਓ ਨੂੰ ਮਿਲੇ, ਐਕਸੀਅਨ ਨੂੰ, ਜੇਈ ਨੂੰ, ਵੀ ਇਹਦਾ ਹੱਲ ਕਰ ਦਿਓ, ਹੱਲ ਕਰ ਦਿਓ, ਇਹ ਧਰਨਾ ਲੱਗੂਗਾ, ਪਰ ਕਿਸੇ ਨੇ ਸੁਣਵਾਈ ਨਹੀਂ ਸਾਡੀ ਕਰੀ ਹੈਗੀ। ਪਰਸੋਂ ਸਾਡੀ ਸ਼ੁੱਕਰਵਾਰ ਵਾਲੇ ਦਿਨ ਅਸੀਂ ਧਰਨਾ ਲਾਇਆ ਆਵਾ ਬਸਤੀ ਦੇ ਮੂਹਰੇ। ਅਸੀਂ ਉਹਨੂੰ ਮੈਂ ਐਸਡੀਓ ਨੂੰ ਕਿਹਾ, ਐਸਡੀਓ ਸਾਹਿਬ ਹੱਲ ਕਰ, ਕਹਿੰਦਾ ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਚੱਲਦੀ ਹੈਗੀ, ਕਹਿੰਦਾ ਮੈਂ ਤੁਹਾਡਾ ਹੱਲ ਕਰਦਾ। ਉਸ ਤੋਂ ਬਾਅਦ ਮੈਨੂੰ ਫੇਰ ਇੱਕ 2 ਘੰਟੇ ਬਾਅਦ ਫੋਨ ਲਾਇਆ, ਮੈਂ ਕਿਹਾ ਜੀ ਹੱਲ ਹੋਇਆ? ਕਹਿੰਦਾ ਹਾਂਜੀ, ਤੁਹਾਡਾ 2 ਦਿਨਾਂ 'ਚ ਹੱਲ ਕਰ ਦਿਆਂਗੇ ਅਸੀਂ, ਵੀ ਕੋਈ ਗੱਲ ਨਹੀਂ, ਦੋ ਧਰਨਾ ਚੱਕ ਲਓ। ਅਸੀਂ ਉਸ ਦਿਨ ਧਰਨਾ ਚੱਕ ਲਿਆ ਇਹਨਾਂ ਦੇ ਭਰੋਸੇ ਦੇ ਵਿੱਚ, ਚੱਲ 2 ਦਿਨਾਂ 'ਚ ਹੱਲ ਕਰ ਦੇਣਗੇ। ਬੰਦੇ ਨੂੰ ਮੈਂ ਦੱਸਤਾ ਸੀ ਇਹਨੂੰ ਐਸਡੀਓ ਸਾਹਿਬ ਨੂੰ, ਮੈਂ ਐਸਡੀਓ ਸਾਹਿਬ ਦਫ਼ਤਰ ਰਹੋ, ਅਸੀਂ ਸੋਮਵਾਰ ਨੂੰ ਧਰਨਾ ਅਸੀਂ ਤੁਹਾਡੇ ਦਫ਼ਤਰ ਦੇ ਮੂਹਰੇ ਲਾਵਾਂਗੇ ਇਕੱਠੇ ਹੋ ਕੇ, ਜੇ ਹੱਲ ਨਾ ਹੋਇਆ ਕੋਈ। ਉਹੀ ਗੱਲ ਹੋਈ, ਪਰ ਇਹਨਾਂ ਸਾਡਾ ਕੋਈ ਹੱਲ ਨਹੀਂ ਕਰਿਆ ਹੈਗਾ।
ਇਹ ਪੱਕਾ ਧਰਨਾ ਅਸੀਂ ਮਜਬੂਰ ਹੋ ਕੇ ਲਾਇਆ। ਪਹਿਲਾਂ ਅਸੀਂ ਕਿੰਨਾ ਧਰਨਾ ਆਪਦੇ 12 ਮੂਹਰੇ ਲਾ ਚੁੱਕੇ ਹਾਂ, ਕੋਈ ਹੱਲ ਨਹੀਂ ਹੋਇਆ। ਪ੍ਰਸ਼ਾਸਨ ਜਾਂਦਾ ਸੀ, ਜਾ ਕੇ ਖਾਨਾ ਪੂਰਤੀ ਕਰਕੇ ਵਾਪਸ ਆ ਜਾਂਦਾ ਸੀ ਜੀ। ਕੋਈ ਸਾਡੀ ਸੁਣਵਾਈ ਨਹੀਂ ਹੋਈ। ਬੱਚੇ ਬਿਮਾਰ, ਉਹੀ ਗੰਦੇ ਪਾਣੀ ਵਿੱਚ ਦੀ ਲੰਘ ਰਹੇ ਨੇ। ਬਜ਼ੁਰਗਾਂ ਦਾ ਬਹੁਤ ਬੁਰਾ ਹਾਲ ਹੈ ਜੀ। ਨਾ ਅਸੀਂ ਲੰਘਾਉਣ ਜੋਗੇ ਹਾਂ, ਨਾ ਕੋਈ ਉਹ ਕਰ। ਆਹ ਮੋਟਰਸਾਈਕਲ ਤੇ ਕਈ ਡਿੱਗ ਪੈਂਦੇ ਨੇ। ਆਹ ਦੇਖੋ ਜੀ, ਇੱਕ ਆਹ ਮਾਤਾ ਸਾਡੀ ਗਿਰ ਗਈ ਤੇ ਇਹਨਾਂ ਦੇ ਸੱਟ ਵੱਜੀ ਹੈ। ਇੱਕ ਮਾਤਾ ਦਾ ਇੰਨਾ ਜਿਹੜੀ ਬੁਰਾ ਹਾਲ ਆ, ਉਹ ਘਰੇ ਪਏ ਨੇ। ਬਹੁਤ ਬੁਰਾ ਹਾਲ ਆ ਜੀ। ਸਾਨੂੰ ਪਤਾ ਵੀ ਇੱਥੇ ਇੱਕ ਦਿਨ ਖੜ੍ਹਨਾ ਔਖਾ ਹੋ ਜਾਂਦਾ ਤੇ ਸਾਨੂੰ 4 ਮਹੀਨੇ ਹੋ ਗਏ ਉੱਥੇ ਇੰਨੀ ਦੁਬਿਧਾ ਵਿੱਚ ਦੀ ਲੰਘਣ ਲਈ।
ਇੱਥੇ ਸਾਰਾ ਜੀ ਤਾਂ ਪੱਕਾ ਧਰਨਾ ਇਸ ਲਈ ਲਾਇਆ ਕਿਉਂਕਿ ਸਾਡੇ ਪਾਣੀ ਦਾ ਸੀਵਰੇਜ ਦਾ ਹੱਲ ਨਹੀਂ ਹੋ ਰਿਹਾ। 4 ਮਹੀਨੇ ਹੋ ਗਏ ਸਾਡੇ ਜਵਾਕਾਂ ਨੂੰ ਬਿਮਾਰੀਆਂ ਨਾਲ ਜੂਝੀ ਜਾਂਦੇ ਨੇ, ਕਦੇ ਪਾਣੀ ਦੇ ਵਿੱਚ ਦੀ ਲੰਘਣਾ ਪੈਂਦਾ। ਇੱਥੇ ਸਾਡੇ ਇੱਕ ਲੇਡੀ, ਦੋ ਲੇਡੀ ਦੇ ਪਾਣੀ ਦੇ ਵਿੱਚ ਡਿੱਗ ਕੇ ਉਹਨਾਂ ਦਾ ਹੱਥ ਵੀ ਟੁੱਟ ਗਿਆ, ਇੱਕ ਦੀ ਲੱਤ ਟੁੱਟ ਗਈ। ਠੀਕ ਹੈ, ਅਸੀਂ ਬਹੁਤ ਦੁਖੀ ਸੀਗੇ, ਹੁਣ ਸਾਨੂੰ ਇਹ ਪੱਕਾ ਧਰਨਾ ਲਾਉਣ ਲਈ ਮਜਬੂਰ ਹੋ ਗਏ ਹਾਂ।
ਤੇ ਅਸੀਂ ਸਾਰੇ ਇੱਥੇ ਸਾਡੀਆਂ ਮਾਵਾਂ ਭੈਣਾਂ ਧਰਨੇ ਤੇ ਬੈਠੀਆਂ ਨੇ। ਤੁਸੀਂ ਦੇਖੋ ਇੰਨੀ ਗਰਮੀ ਦੇ ਬਾਵਜੂਦ, ਕਾਰਨ ਕੀ ਆ? 5 ਨੰਬਰ ਵਾਰਡ ਬਰਨਾਲੇ ਦੇ ਲੋਕ ਗੰਦਾ ਪਾਣੀ ਪੀਣ ਲਈ ਮਜਬੂਰ ਨੇ ਲੰਮੇ ਸਮੇਂ ਤੋਂ। ਕੋਈ ਐ ਨਹੀਂ 2-4 ਦਿਨਾਂ ਦੀ ਗੱਲ ਆ, 3-3 ਫੁੱਟ ਉੱਥੇ ਪਾਣੀ ਖੜਾ। 18 ਨੰਬਰ ਵਾਰਡ ਦੀ ਗੱਲ ਕਰ ਲਈਏ, ਉੱਥੇ ਬੁਰਾ ਹਾਲ ਆ। ਮਤਲਬ ਕਿ ਬਰਨਾਲੇ ਆ ਤਰਾਹ ਤਰਾਹ ਕਰੀ ਜਾਂਦਾ ਬਰਨਾਲਾ। ਬਰਨਾਲੇ ਦੇ ਲੋਕ ਕੋਈ ਇੱਥੇ ਰਾਜਾ ਬਾਬੂ ਨਹੀਂ। ਅੱਜ ਸਾਰੀ ਕਮੇਟੀ ਅੰਦਰ ਇੱਥੇ ਵੀ ਭਾਈ ਐਕਸੀਅਨ ਸਾਹਿਬ ਬੈਠਣਗੇ ਜਾਂ ਐਸਡੀਓ ਬਰਨਾਲਾ ਸੀਵਰੇਜ ਬੋਰਡ ਦੇ ਜਾਂ ਕੋਈ ਜੇਈ, ਈਵਨ ਇੱਥੇ ਕੋਈ ਪੀਅਨ ਵੀ ਮੌਜੂਦ ਨਹੀਂ।
ਜਿਹੜਾ ਬਾਹਰ ਆਵਾ ਬਸਤੀ ਦੇ ਰਿਲੇਟਡ ਧਰਨਾ ਲੱਗਿਆ ਹੋਇਆ, ਉਹਦੇ ਪਿੱਛੇ ਇੱਕੋ ਹੀ ਰੀਜ਼ਨ ਹੈ ਕਿ ਜਿਹੜੇ ਆਪਣੇ ਮੁਲਾਜ਼ਮ ਆ ਉਹ ਧਰਨੇ 'ਤੇ ਬੈਠੇ ਆ, ਕੋਈ ਕੰਮ 'ਤੇ ਨਹੀਂ ਜਾ ਰਿਹਾ, ਇਸ ਕਰਕੇ ਬਾਹਰ ਧਰਨਾ ਚੱਲ ਰਿਹਾ। ਅਤੇ ਥੋੜ੍ਹੇ ਟਾਈਮ 'ਚ ਉਹ ਵੀ ਉੱਠ ਜਾਏਗਾ ਜਿਹੜੇ ਆਪਣੇ ਅੰਦਰ ਬੈਠੇ ਆ, ਕਿਉਂਕਿ ਉੱਤੇ ਵੀ ਕੰਮ ਚੱਲ ਰਿਹਾ ਪ੍ਰਸ਼ਾਸਨ ਵੱਲੋਂ। ਅਤੇ ਜਿਹੜੇ ਬਾਹਰ ਬੈਠੇ ਆ ਉਹਨਾਂ ਦੇ ਰਿਗਾਰਡਿੰਗ ਅਸੀਂ 1-2 ਦਿਨਾਂ 'ਚ ਉਹਨਾਂ ਦੀ ਵੀ ਕੰਪਲੇਂਟ ਹੱਲ ਕਰਵਾ ਦਾਂਗੇ।
ਸਰ, ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ, ਜੇ ਸਾਡੇ ਸਮੱਸਿਆ ਦਾ ਹੱਲ ਨਹੀਂ ਹੋਇਆ, ਅਸੀਂ ਪੱਕਾ ਧਰਨਾ ਲਗਾ ਦਿੱਤਾ, ਰੋਟੀ ਪਾਣੀ ਵਿੱਚ। ਚਲੋ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹਨਾਂ ਨੂੰ ਉਠਾਵਾਂਗੇ, ਕਿਸੇ ਵੀ ਤਰੀਕੇ ਨਾਲ ਇਹਨਾਂ ਦਾ ਹੱਲ ਕੀਤਾ ਜਾਏਗਾ।